ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਮਨਵੀਰ ਸਿੰਘ, ਮੈਂ ਸਵਾਗਤ ਕਰਦਾ ਤੁਹਾਡਾ ਇੱਕ ਬ੍ਰੈਂਡ ਨਿਊ ਵੀਡੀਓ ਵਿੱਚ on a brand new channel called Punjabi The Curious Man. ਇਸ ਚੈਨਲ ਦੇ ਉੱਤੇ ਆਪਾਂ ਫੋਲਾਂਗੇ ਕੁਝ ਇਤਿਹਾਸ ਦੇ ਉਹ ਪੰਨੇ ਜਿਨ੍ਹਾਂ ਉੱਤੇ ਕੁਝ ਜਗਿਆਸੂ ਯਾਨੀ ਕਿ ਕਿਊਰੀਅਸ ਵਿਅਕਤੀਆਂ ਦੇ ਨਾਮ ਹਨ, ਜਿਨ੍ਹਾਂ ਨੇ ਪਾਸਟ ਵਿੱਚ ਇਹੋ ਜਿਹੀਆਂ ਖੋਜਾਂ ਕੀਤੀਆਂ ਜਿਨ੍ਹਾਂ ਨੇ ਦੁਨੀਆ ਹੀ ਪਲਟ ਕੇ ਰੱਖ ਦਿੱਤੀ। ਤੇ ਇਹੀ ਇਤਿਹਾਸ ਤੇ ਵਿਗਿਆਨ ਨੂੰ ਅਸੀਂ Punjabi ਵਿੱਚ ਲਿਆ ਕੇ ਆਪਣੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਸ਼ੁਰੂ ਕਰਦੇ ਹਾਂ ਗੁਗਲੀਲਮੋ ਮਾਰਕੋਨੀ ਤੋਂ, ਜਿਸ ਨੂੰ ਫਾਦਰ ਆਫ ਵਾਇਰਲੈਸ ਟੈਕਨੋਲੋਜੀ ਵੀ ਕਿਹਾ ਜਾਂਦਾ ਹੈ। ਗੁਗਲੀਲਮੋ ਦਾ ਜਨਮ ਅਠਾਰਾਂ ਸੌ ਚੁਹੱਤਰ ਵਿੱਚ ਇਟਲੀ ਦੇ ਬੋਲੋਨੀਆ ਸ਼ਹਿਰ ਵਿੱਚ ਹੋਇਆ। ਉਸ ਦੀ ਮਾਂ ਆਇਰਿਸ਼ ਸੀ, ਤਾਂ ਉਸਨੇ ਉਸ ਨੂੰ ਇੰਗਲਿਸ਼ ਅਤੇ ਇਟਾਲੀਅਨ ਦੋਵੇਂ ਭਾਸ਼ਾਵਾਂ ਸਿਖਾਈਆਂ। ਗੁਗਲੀਲਮੋ ਦਾ ਪਰਿਵਾਰ ਮੋਸਟਲੀ ਸੰਗੀਤਕ ਪਰਿਵਾਰ ਸੀ, ਪਰ ਉਸ ਦੀ ਦਿਲਚਸਪੀ ਬਿਜਲੀ ਅਤੇ ਤਰੰਗਾਂ ਵਿੱਚ ਸੀ। ਤਾਂ ਆਪਾਂ ਸ਼ੁਰੂ ਕਰਦੇ ਹਾਂ ਸ਼ੁਰੂ ਤੋਂ। ਇੱਕ ਸਮਾਂ ਸੀ ਜਦੋਂ ਸਮੁੰਦਰ ਵਿੱਚ ਫਸੇ ਜਹਾਜ਼ ਦੀ ਇਕੱਲੀ ਉਮੀਦ ਕੇਬਲ ਹੀ ਹੁੰਦੀ ਸੀ। ਇਹ ਕੇਬਲ ਸਮੁੰਦਰ ਦੇ ਤਲ 'ਤੇ ਵਿਛਾਈ ਜਾਂਦੀ ਸੀ ਅਤੇ ਟੈਲੀਗ੍ਰਾਫ ਸਟੇਸ਼ਨਾਂ ਨੂੰ ਜੋੜਦੀ ਸੀ ਆਪਸ ਵਿੱਚ। ਸੰਦੇਸ਼ ਜਿਹੜੇ ਹੁੰਦੇ ਸੀਗੇ ਉਹ ਮੋਰਸ ਕੋਡ ਰਾਹੀਂ ਭੇਜੇ ਜਾਂਦੇ ਸੀ, ਜੋ ਕਿ ਡਾਟਸ ਤੇ ਡੈਸ਼ਿਸ ਦਾ ਬਣਿਆ ਹੁੰਦਾ ਸੀਗਾ। ਇਹ ਹੀ ਸੰਚਾਰ ਦਾ ਮਾਧਿਅਮ ਸੀ ਜਿਸ ਵਿੱਚ ਰਫ਼ਤਾਰ, ਦੂਰੀ ਦੀਆਂ ਕਈ ਸੀਮਾਵਾਂ ਸਨ। ਉਮਰ ਦੇ ਨਾਲ ਨਾਲ ਗੁਗਲੀਲਮੋ ਦੀ ਦਿਲਚਸਪੀ ਬਿਜਲੀ ਅਤੇ ਤਰੰਗਾਂ ਵਿੱਚ ਹੋਰ ਵੀ ਵੱਧਦੀ ਗਈ। ਵੀਹ ਸਾਲ ਦੀ ਉਮਰ ਵਿੱਚ ਛੁੱਟੀਆਂ ਦੌਰਾਨ ਮਾਰਕੋਨੀ ਨੇ ਹਰਟਜ਼ ਤੇ ਇਲੈਕਟ੍ਰੋਮੈਗਨੈਟਿਕ ਵੇਵਜ਼ ਬਾਰੇ ਪੜ੍ਹਿਆ, ਤਾਂ ਉਸਨੇ ਜਾਣਿਆ ਕਿ ਤਰੰਗਾਂ ਰਾਹੀਂ ਵੀ ਸੰਦੇਸ਼ ਭੇਜੇ ਜਾ ਸਕਦੇ ਹਨ। ਉਸਨੇ ਆਪਣੇ ਘਰ ਦੀ ਛੱਤ 'ਤੇ ਇੱਕ ਲੈਬ ਬਣਾਈ ਛੋਟੀ ਜਿਹੀ। ਉਸ ਦੀ ਮਾਤਾ ਨੇ ਉਹਨੂੰ ਹੌਸਲਾ ਦਿੱਤਾ, ਪਰ ਉਸ ਦੇ ਪਿਤਾ ਨੇ ਉਸ ਨੂੰ ਸਮਾਂ ਬਰਬਾਦੀ ਦੱਸਿਆ। ਦੋ ਸਾਲ ਦੀ ਕੜੀ ਮਿਹਨਤ ਤੋਂ ਬਾਅਦ ਆਖਿਰ ਮਾਰਕੋਨੀ ਨੂੰ ਸਫਲਤਾ ਮਿਲੀ। ਉਸਨੇ ਨੌ ਮੀਟਰ ਦੀ ਦੂਰੀ ਤੱਕ ਮੋਰਸ ਕੋਡ ਭੇਜਿਆ ਤੇ ਉਦੋਂ ਹੀ ਰੇਡੀਓ ਦਾ ਸੰਚਾਰ ਹੋਇਆ। ਉਸ ਤੋਂ ਬਾਅਦ ਮਾਰਕੋਨੀ ਨੇ ਗਰਾਊਂਡਿੰਗ ਦੀ ਖੋਜ ਕੀਤੀ, ਜਿਸ ਨਾਲ ਸੰਕੇਤ ਸੈਂਕੜੇ ਮੀਟਰ ਦੂਰ ਭੇਜਿਆ ਜਾ ਸਕਦਾ ਸੀ। ਇੱਕ ਦਿਨ ਉਹਨਾਂ ਨੇ ਇੱਕ ਸੈਟਅਪ ਕੀਤਾ ਤੇ ਉਸਨੇ ਆਪਣੇ ਭਰਾ ਨੂੰ ਦੂਰ ਇੱਕ ਐਂਟੀਨੇ ਨਾਲ ਭੇਜ ਦਿੱਤਾ। ਉਸਨੇ ਉਸ ਨੂੰ ਕਿਹਾ ਕਿ ਜਦੋਂ ਉਸ ਨੂੰ ਸੰਕੇਤ ਮਿਲੇ ਤਾਂ ਰਾਈਫਲ ਚਲਾ ਦੇਵੇ। ਤਾਂ ਉਹੀ ਗੱਲ ਹੋਈ, ਉਹਨਾਂ ਨੂੰ ਸੰਕੇਤ ਮਿਲੇ, ਰਾਈਫਲ ਚੱਲੀ ਤੇ ਉਹਨਾਂ ਦੀ ਉਮੀਦ ਜਗੀ। ਉਸ ਤੋਂ ਬਾਅਦ ਮਾਰਕੋਨੀ ਨੇ ਇਟਲੀ ਦੀ ਗੌਰਮੈਂਟ ਤੋਂ ਵੀ ਮਦਦ ਮੰਗੀ, ਪਰ ਗੌਰਮੈਂਟ ਨੇ ਸਾਫ਼ ਮਨ੍ਹਾ ਕਰ ਦਿੱਤਾ। ਉਸ ਤੋਂ ਬਾਅਦ ਮਾਰਕੋਨੀ ਲੰਡਨ ਚਲਾ ਗਿਆ। ਉੱਥੇ ਉਸਨੇ ਪੋਸਟ ਆਫਿਸ ਇੰਜੀਨੀਅਰ ਦੀ ਮਦਦ ਨਾਲ ਪੰਦਰਾਂ ਕਿਲੋਮੀਟਰ ਤੱਕ ਸੰਕੇਤ ਭੇਜੇ। ਫਿਰ ਇਟਲੀ ਦੇ ਰਾਜੇ ਨੇ ਵੀ ਉਸ ਨੂੰ ਸਨਮਾਨਿਤ ਕੀਤਾ।
ਉਸ ਤੋਂ ਬਾਅਦ ਮਾਰਕੋਨੀ ਨੇ ਇੱਕ ਆਪਣੀ ਕੰਪਨੀ ਬਣਾਈ। ਉਸਨੇ ਰੇਡੀਓ ਆਪਰੇਟਰਸ ਰੱਖੇ, ਪਰ ਉਸ ਦੀ ਇੱਕ ਸ਼ਰਤ ਸੀ ਕਿ ਸੰਚਾਰ ਸਿਰਫ ਮਾਰਕੋਨੀ ਦੀਆਂ ਸਟੇਸ਼ਨਾਂ ਤੋਂ ਹੀ ਹੋਵੇਗਾ। ਉਸਨੇ ਅੱਠ ਸੌ ਤੋਂ ਵੱਧ ਪੇਟੈਂਟ ਫਾਈਲ ਕੀਤੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਟਾਈਟੈਨਿਕ ਡੁੱਬਿਆ ਸੀ, ਉਸਦੇ ਕਈ ਯਾਤਰੀਆਂ ਨੂੰ ਬਚਾਉਣ ਵਿੱਚ ਮਾਰਕੋਨੀ ਦਾ ਵੀ ਹੱਥ ਸੀਗਾ। ਮਾਰਕੋਨੀ ਨੇ ਲਗਭਗ ਸੱਤ ਸੌ ਜਾਨਾਂ ਬਚਾਈਆਂ। ਉਸਦੇ ਰੇਡੀਓ ਆਪਰੇਟਰ ਨੇ ਐਸ ਓ ਐਸ ਭੇਜਿਆ, ਉਹੀ ਐਸ ਓ ਐਸ ਜੋ ਤੁਸੀਂ ਆਪਣੇ ਫੋਨ 'ਚ ਅੱਜ ਦੇਖਦੇ ਹੋ, ਜੋ ਕਿ ਲਿਖਿਆ ਹੁੰਦਾ ਹੈ ਐਸ ਓ ਐਸ। ਦਰਅਸਲ ਉਹ ਕੋਈ ਇੰਗਲਿਸ਼ ਦਾ ਵਰਡ ਨਹੀਂ, ਉਹ ਇੱਕ ਮੋਰਸ ਕੋਡ ਹੈ, ਜੋ ਕਿ ਤਿੰਨ ਡਾਟਸ, ਫਿਰ ਤਿੰਨ ਡੈਸ਼ਾਂ ਤੇ ਫਿਰ ਤਿੰਨ ਡਾਟਸ ਨਾਲ ਬਣਿਆ ਹੋਇਆ ਹੈ। ਉਦੋਂ ਤੋਂ ਹੀ ਐਮਰਜੈਂਸੀ ਫਰੀਕੁਐਂਸੀਜ਼ ਸਾਰੇ ਵਿਸ਼ਵ ਭਰ ਵਿੱਚ ਫੈਲ ਗਈਆਂ ਤੇ ਉਸ ਨੂੰ ਬਹੁਤ ਮਾਨਤਾ ਮਿਲੀ। ਉੱਨੀ ਸੌ ਇੱਕ ਵਿੱਚ ਮਾਰਕੋਨੀ ਨੇ ਇੰਗਲੈਂਡ ਤੋਂ ਨਿਊ ਫਾਊਂਡਲੈਂਡ, ਜੋ ਕਿ ਕੈਨੇਡਾ ਦਾ ਹਿੱਸਾ ਹੈ, ਉੱਥੇ ਤਿੰਨ ਐਸ ਤਰੰਗਾਂ ਭੇਜੀਆਂ, ਜੋ ਕਿ ਬੱਤੀ ਸੌ ਕਿਲੋਮੀਟਰ ਦੂਰ ਸੀ। ਇਹ ਤਰੰਗਾਂ ਆਇਨੋਸਫੀਅਰ ਤੋਂ ਮੁੜ ਕੇ ਵਾਪਸ ਧਰਤੀ ਵੱਲ ਆ ਰਹੀਆਂ ਸੀ। ਉਸ ਸਮੇਂ ਵਿਗਿਆਨ ਨੂੰ ਇੱਕ ਨਵਾਂ ਹੀ ਦਰਸ਼ਨ ਮਿਲਿਆ। ਉਸ ਤੋਂ ਬਾਅਦ ਉਸਨੇ ਮੋਡਿਊਲੇਸ਼ਨ ਦੀ ਖੋਜ ਕੀਤੀ, ਜਿਸ ਨਾਲ ਹੁਣ ਆਵਾਜ਼ ਵੀ ਟਰਾਂਸਮਿਟ ਹੋਣ ਲੱਗੀ ਤਰੰਗਾਂ ਦੀ ਥਾਂ ਤੇ। ਹੁਣ ਸਿਰਫ ਮੋਰਸ ਕੋਡ ਹੀ ਨਹੀਂ, ਹੁਣ ਗੀਤ, ਸਮਾਚਾਰ ਅਤੇ ਮਨੋਰੰਜਨ ਵੀ ਟਰਾਂਸਮਿਟ ਕੀਤਾ ਜਾ ਸਕਦਾ ਸੀ। ਉਸ ਤੋਂ ਬਾਅਦ ਡਾਇਡ ਆਏ, ਫਿਰ ਟਰਾਇਡ ਤੇ ਹੁਣ ਟਰਾਂਜ਼ਿਸਟਰ। ਰੇਡੀਓ ਇੰਡਸਟਰੀ ਨੇ ਇੱਕ ਆਪਣਾ ਹੀ ਇਲੈਕਟ੍ਰੋਨਿਕ ਵਰਲਡ ਬਣਾ ਲਿਆ। ਮਾਰਕੋਨੀ ਨੇ ਬੀ ਬੀ ਸੀ ਬਣਾਉਣ ਵਿੱਚ ਵੀ ਆਪਦੀ ਬਹੁਤ ਭੂਮਿਕਾ ਨਿਭਾਈ। ਉਸ ਤੋਂ ਬਾਅਦ ਇੱਕ ਵੈਟੀਕਨ ਰੇਡੀਓ ਸ਼ੁਰੂ ਹੋਈ। ਇੱਕ ਵਾਰ ਇੱਕ ਪੋਪ ਨੇ ਮਾਰਕੋਨੀ ਨੂੰ ਪੁੱਛਿਆ ਕਿ ਇਹ ਕੰਮ ਕਿਵੇਂ ਕਰਦੀ ਹੈ, ਤਾਂ ਮਾਰਕੋਨੀ ਨੇ ਹੱਸ ਕੇ ਕਿਹਾ, ਤੁਸੀਂ ਤਾਂ ਪਰਮੇਸ਼ਰ ਦੇ ਨੇੜੇ ਹੋ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਹੈ। ਤਾਂ ਮਾਰਕੋਨੀ ਸੁਭਾਅ ਵਿੱਚ ਬਹੁਤ ਖੁਸ਼ਮਿਜਾਜ਼ ਵੀ ਸੀ। ਮਾਰਕੋਨੀ ਨੇ ਇੱਕ ਆਪਣੀ ਯਾਟ ਵੀ ਰੱਖੀ ਹੋਈ ਸੀ, ਜਿਸ ਦਾ ਨਾਂ ਇਲੈਕਟਰਾ ਸੀ। ਉਹ ਉਸ ਨੂੰ ਬਹੁਤ ਪਸੰਦ ਸੀ। ਉਸ ਦੇ ਉੱਤੇ ਰਡਾਰ, ਸ਼ਾਰਟ ਵੇਵਜ਼, ਹੋਰ ਬਹੁਤ ਟੈਕਨੀਕਾਂ ਉਸਨੇ ਲਗਾਈਆਂ ਹੋਈਆਂ ਸੀ। ਜੁਲਾਈ ਵੀਹ, ਉੱਨੀ ਸੌ ਸੈਂਤੀ ਨੂੰ ਜਦੋਂ ਮਾਰਕੋਨੀ ਦੀ ਮੌਤ ਹੋਈ ਤਾਂ ਦੁਨੀਆ ਭਰ ਦੇ ਰੇਡੀਓ ਸਟੇਸ਼ਨਾਂ ਨੇ ਦੋ ਮਿੰਟ ਦੀ ਚੁੱਪ ਰੱਖੀ, ਉਹ ਚੁੱਪ ਜੋ ਕਿ ਮਾਰਕੋਨੀ ਤੋਂ ਪਹਿਲਾਂ ਹਵਾ ਦੇ ਵਿੱਚ ਸੀ। ਅੱਜ ਅਸੀਂ ਸੈਟੇਲਾਈਟ ਰਾਹੀਂ ਹਰ ਜਹਾਜ਼, ਰੇਲ ਗੱਡੀ ਜਾਂ ਫੋਨ ਨਾਲ ਤੁਰੰਤ ਕੰਟੈਕਟ ਕਰ ਸਕਦੇ ਹਾਂ, ਜ਼ੂਮ 'ਤੇ ਵੀਡੀਓ ਕਾਲ ਕਰ ਸਕਦੇ ਹਾਂ, ਲਾਈਵ YouTube streaming ਹੋ ਸਕਦੀ ਹੈ, G P S, WiFi, five G, ਸਭ ਕੁਝ ਰੇਡੀਓ ਤਰੰਗਾਂ ਦਾ ਹੀ ਜਾਦੂ ਹੈ, ਜੋ ਕਿ ਮਾਰਕੋਨੀ ਨੇ ਇੱਕ ਸੰਕੇਤ ਭੇਜ ਕੇ ਸ਼ੁਰੂ ਕੀਤਾ ਸੀ ਤੇ ਅੱਜ ਉਹ ਪੂਰੇ ਸੰਸਾਰ ਨੂੰ ਜੋੜ ਰਿਹਾ ਹੈ।
ਇੱਕ ਸਮਾਂ ਸੀ ਜਦੋਂ ਸਿਰਫ ਤਿੰਨ ਐਸਾਂ ਭੇਜਣੀਆਂ ਹੀ ਬਹੁਤ ਵੱਡੀ ਉਪਲਬਧੀ ਸੀ, ਪਰ ਅੱਜ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਐਚ ਡੀ ਵਿੱਚ, ਉਹ ਵੀ ਵਾਇਰਲੈਸ ਰਾਹੀਂ, ਜੋ ਕਿ ਬਹੁਤ ਵੱਡੀ ਗੱਲ ਹੈ। ਇਹ ਉਹਨਾਂ ਵਿਗਿਆਨੀਆਂ ਦੀ ਹੀ ਕਿਰਪਾ ਹੈ ਜਿਨ੍ਹਾਂ ਨੇ ਕਦਮ ਰੱਖੇ ਜਿੱਥੇ ਕੋਈ ਰਾਹ ਨਹੀਂ ਸੀ ਤੇ ਰਾਹ ਬਣਾਇਆ। Marconi, the father of wireless technology, ਜਿਸ ਦੀ ਕਲਪਨਾ ਨੇ ਸੰਸਾਰ ਨੂੰ ਵਾਇਰਲੈਸ ਹੀ ਬਣਾ ਦਿੱਤਾ। ਤਾਂ ਕਿਵੇਂ ਲੱਗੀ ਤੁਹਾਨੂੰ ਮਾਰਕੋਨੀ ਦੀ ਸਟੋਰੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੇ ਹੋਰ ਵਿਅਕਤੀਆਂ ਦੀ ਸਟੋਰੀ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।